ਓਏ ਸਾਡਾ ਪਹਿਲਵਾਨ ਘੁਲ ਰਿਹਾ, ਪਹਿਲਵਾਨ ਘੁਲ ਰਿਹਾ, ਘੁਲ ਰਿਹਾ, ਘੁਲ ਰਿਹਾ। ਉਹ ਘੋਲਿਆ, ਘੋਲਿਆ, ਢਾਹ ਲਿਆ, ਢਾਹ ਲਿਆ, ਢਾਹ ਲਿਆ, ਢਾਹ ਲਿਆ। ਛੇਣੇ ਨੇ ਢਾਹ ਲਿਆ। ਪੱਖੇ ਲੱਗ ਗਏ, ਪੱਖੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਅੱਜ ਦੇ ਨਵੇਂ ਦਿਨ ਦੀ ਨਵੀਂ ਸ਼ੁਰੂਆਤ ਵਿੱਚ। ਤੇ ਆਪਾਂ ਪਹਿਲਾਂ ਅਪਡੇਟ ਕੀਤਾ ਹੈ ਕਿ ਆਪਣੇ ਪਿੰਡ ਵਿੱਚ ਬਹੁਤ ਵੱਡਾ ਸਮਾਗਮ ਹੋ ਰਿਹਾ ਹੈ, ਬਹੁਤ ਵੱਡੇ ਪੱਧਰ ਤੇ ਪਹਿਲੀ ਵਾਰ। ਤੇ ਹੁਣ ਕੱਲ੍ਹ ਤਿਆਰੀਆਂ ਸ਼ੁਰੂ ਹੋ ਗਈਆਂ ਸੀ ਤੇ ਅੱਜ ਵੀ ਅਸੀਂ ਹੁਣ ਗੁਰਦੁਆਰੇ ਜਾਵਾਂਗੇ, ਸੇਵਾ ਕਰਾਵਾਂਗੇ ਤੇ ਲੰਗਰ ਛਕ ਕੇ ਆਵਾਂਗੇ।
ਇੱਕ ਚੀਜ਼ ਦੇਖੀ ਤੈਂ?
ਹਾਂਜੀ।
ਯਾਰ, ਕੱਲ੍ਹ ਮੈਂ ਸ਼ਾਮ ਗਿਆ ਤਾ ਗੁਰਦੁਆਰੇ ਮਾ।
ਹਾਂ।
ਮਤਲਬ ਸ਼ਾਮ ਨੂੰ ਜਾਣੇ ਦਾ ਟਾਈਮ ਲੱਗਿਆ। ਇੱਕ ਡੈਥ ਜੀ ਹੋ ਗਈ ਸੀ ਸਾਡੇ ਨੇੜੇ, ਉਸ ਕਰਕੇ ਸ਼ਾਮ ਕਾ ਮੌਕਾ ਲੱਗਿਆ ਮੇਰਾ ਜਾਣੇ ਦਾ। ਤੇ ਉੱਥੇ ਕਿਆ ਦੇਖਿਆ ਮੈਂ, ਜਿੱਦਾਂ ਦਸਵੀਂ ਪਾ ਇਕੱਠ ਨਹੀਂ ਹੁੰਦਾ, ਹਾਂ, ਉੱਤੇ ਜ਼ਿਆਦਾ ਇਕੱਠ ਤਾ ਬਈ।
ਅੱਛਾ।
ਬਹੁਤ ਰਸ਼ ਤਾ।
ਕੱਲ੍ਹ ਜਦ ਮੈਂ ਵੀ ਮੱਥਾ ਟੇਕਣ ਗਿਆ ਨਾ ਸਵੇਰ ਟਾਈਮ, ਉਸ ਟਾਈਮ ਵੀ ਬਹੁਤ ਇਕੱਠ ਤਾ ਬਾਈ।
ਮਤਲਬ ਕਾਫੀ ਵਧੀਆ ਤਰੀਕੇ ਨਾਲ, ਹਾਂ, ਆਰਗੇਨਾਈਜੇਸ਼ਨ ਹੋ ਰਹੀ ਆ ਉੱਥੇ।
ਬਹੁਤ ਸੋਹਣਾ ਲੱਗਿਆ ਦੇਖਣੇ ਦੇ ਵਿੱਚ ਵੀ ਇੰਨੀ ਸੰਗਤ ਦਾ ਭਾਰੀ ਇਕੱਠ ਹੈ। ਇਹੋ ਜਿਹੀ ਚੀਜ਼ ਦੇਖਣੇ ਨੂੰ ਮਿਲਣੀ ਚਾਹੀਦੀ ਹੈ ਆਪਾਂ ਨੂੰ ਰੋਜ਼-ਰੋਜ਼।
ਬਿਲਕੁਲ, ਬਿਲਕੁਲ।
ਜਿਹੜੀ ਆਪਾਂ ਨੂੰ ਮਹੀਨੇ ਬਾਅਦ ਦੇਖਣੇ ਨੂੰ ਮਿਲ ਰਹੀ ਹੈ।
ਹਾਂ, ਮਤਲਬ ਕਿ ਇਹ ਚੀਜ਼ ਨਾ ਆਪਣੇ
ਆਥੈਂਟਿਕ ਡੇਲੀ ਹੋਣੀ ਚਾਹੀਦੀ ਹੈ ਆਪਣੇ ਯੂਥ ਨੂੰ।
ਆਪਣੇ ਯੂਥ ਮਾ ਔਰ ਆਪਣੇ ਪਿੰਡ ਦੇ ਵਿੱਚ ਬਹੁਤ ਚੇਂਜ ਲੇਕੇ ਆਵੇਗੀ ਇਹ ਚੀਜ਼।
ਹਾਂ, ਹਾਂ।
ਆਪਣੇ ਪਿੰਡ ਕੇ ਕਿਆ ਕਿਆ, ਆਲੇ ਦੁਆਲੇ ਕੇ ਪਿੰਡਾਂ ਦੇ ਵਿੱਚ।
ਪਿੰਡਾਂ ਕੇ ਵਿੱਚ।
ਹਰ ਕੋਈ ਟਾਈਮ ਆਏਗਾ ਜਦ ਆਲੇ ਦੁਆਲੇ ਕੇ ਪਿੰਡ ਇਹ ਕਹੇ ਕਰੇਂਗੇ, ਬਾਈ ਮੋਹੀ ਪਿੰਡ ਮਾ ਇੱਕ ਬਹੁਤ ਤਕੜਾ ਪ੍ਰੋਗਰਾਮ ਹੋਵਾ ਸਾਲ ਬਾਅਦ।
ਹਾਂ।
ਹੈਂ, ਤੇ ਵੀ ਆਪਾਂ ਉੱਥੇ ਜਾਇਆ ਕਰਦੇ ਹਰ ਜਾ ਰਹੇ ਹੈਂ। ਇਹ ਚੀਜ਼ ਹੋਇਆ ਕਰੇਗੀ।
ਅੱਛਾ, ਐਂ ਕरें ਫਿਰ ਵੀ ਲੰਗਰ ਛਕ ਕੇ ਆਵਾਂ ਆਪਾਂ ਫਿਰ।
ਹਾਂ, ਚਲੋ।
ਚੱਲਾਂ ਫਿਰ?
ਬਿਲਕੁਲ।
ਨਾਲੇ ਨੂੰ ਹਰਵੀਰ ਨੂੰ ਸਕੂਲ ਮਾ ਤੇ ਲਿਆ ਆਵਾਂਗੇ, ਸਕੂਲ ਮਾ ਤੇ ਉੱਧਰ ਉੱਧਰ ਗੁਰਦੁਆਰੇ ਮਾ ਚਲੇ ਜਾਏਂਗੇ, ਲੰਗਰ ਛਕ ਕੇ ਘਰਾਂ ਆ ਜਾਏਂਗੇ ਫਿਰ।
ਹਾਂ, ਬਸ 12:20 ਹੋ ਗਏ।
ਹਾਂ।
12:30 ਵਜੇ ਕੀ ਛੁੱਟੀ ਹੋ ਜਾਏਗੀ।
ਹਾਂ।
ਉਹਨੂੰ ਲੈ ਕੇ ਉੱਧਰ ਉੱਧਰ ਲੰਗਰ ਛਕ ਕੇ, ਠੀਕ ਹੈ?
ਚੱਲ, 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 ਚੱਲ। ਕੱਲ੍ਹ 16 ਤਰੀਕ ਦਾ ਅਖੰਡ ਪਾਠ ਆਰੰਭ ਹੋਇਆ ਵਾ ਆਪਣੇ ਪਿੰਡ 'ਚ, ਬਹੁਤ ਵੱਡਾ ਸਮਾਗਮ ਹੈ ਤੇ ਕੱਲ੍ਹ ਨੂੰ ਸਮਾਗਮ ਦੀ ਸਮਾਪਤੀ ਹੋਵੇਗੀ, ਯਾਨੀ ਕਿ 18 ਤਰੀਕ ਨੂੰ, ਤੇ ਉਸ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਉਰੇ ਲੱਗੇਗਾ ਟੈਂਟ ਤੇ ਹੁਣੇ ਹੁਣੇ ਆਪਾਂ ਲੰਗਰ ਛਕ ਕੇ ਨਿਕਲੇ ਹਾਂ, ਬਹੁਤ ਸੋਹਣਾ ਲੰਗਰ ਬਣਿਆ ਸੀ। ਤੇ ਉਹ ਸਾਹਮਣੇ ਫੀਮੇਲ ਲੇਡੀਜ਼ ਬੈਠੀਆਂ ਨੇ, ਸ਼ਾਮ ਦੀ ਤਿਆਰੀ ਹੋ ਰਹੀ ਹੈ ਲੰਗਰ ਵਾਸਤੇ। ਤੇ ਹੁਣ ਚੱਲਦੇ ਹਾਂ, ਲੰਗਰ ਖਾਣ ਲਈ ਆਏ ਸੀ। ਹਰਵੀਰ ਨੂੰ ਡਾਇਰੈਕਟ ਹੀ ਆਪਾਂ ਲੈ ਕੇ ਆਏ ਸੀ ਗੁਰਦੁਆਰੇ 'ਚ। ਤੇ ਹੁਣ ਅਸੀਂ ਲੰਗਰ ਛਕ ਲਿਆ, ਹੁਣ ਚੱਲਦੇ ਹਾਂ ਆਪਾਂ ਘਰ। ਚੱਲਾਂ ਫਿਰ? ਹਾਂ, ਹਾਂ।
ਓਏ ਛੱਡ, ਪਹਿਲਵਾਨ ਘੁਲ ਰਿਹਾ, ਪਹਿਲਵਾਨ ਘੁਲ ਰਿਹਾ, ਘੁਲ ਰਿਹਾ, ਘੁਲ ਰਿਹਾ। ਉਹ ਘੋਲ ਲਿਆ, ਘੁਲ ਲਿਆ, ਢਾਹ ਲਿਆ, ਢਾਹ ਲਿਆ, ਢਾਹ ਲਿਆ, ਢਾਹ ਲਿਆ। ਛੈਣੇ ਨੇ ਢਾਹ ਲਿਆ। ਓ, ਓ, ਹਾਂ। ਢਾਹ ਲਿਆ, ਢਾਹ ਲਿਆ, ਢਾਹ ਲਿਆ, ਛੈਣੇ ਨੇ, ਛੈਣੇ ਨੇ, ਛੈਣੇ ਨੇ। ਉਹ ਛੈਣੇ ਨੇ ਢਾਹ ਲਿਆ ਇਹ ਤੋ। ਓ ਤੇਰੀ ਹੋ, ਇਹ ਤੋ ਛੈਣੇ ਨੇ ਢਾਹ ਲਿਆ ਬਈ। ਕੁੱਤ ਦੇ, ਕੁੱਤ ਦੇ, ਕੁੱਤ ਦੇ, ਕੁੱਤ ਦੇ। ਕੁੱਤ ਦੇ, ਕੁੱਤ ਦੇ। ਆਈ, ਆਈ, ਆਈ। ਕੁੱਟ ਦੇ।
ਪਹਿਲਾਂ ਲਾ ਕੇ ਆਇਆ ਮੈਂ।
ਹੋ ਗਿਆ ਕਨੈਕਸ਼ਨ, ਹੋ ਗਿਆ।
ਲਾ ਕੇ ਆਇਆ ਮੈਂ, ਚੱਲ।
ਉੱਪਰ?
ਹਾਂ, ਕਨੈਕਸ਼ਨ ਲਾ ਕੇ ਆਇਆ। ਉੱਪਰ ਕੌਣ ਚੜ੍ਹਾਵੇ ਉਹਨਾਂ ਨੂੰ?
ਬਸ ਚੜ੍ਹਾਣੇ ਵਾਲੇ ਅੰਦਰ ਲੱਗ ਜਾਂਦੇ।
ਘੱਟ ਵੀ ਦੇ ਦਿੰਦਾ ਹੈ।
All over.
ਨਹੀਂ, ਟੋਟੇ ਟੋਟੇ ਪਾ ਲੈ।
ਕੂਲਰਾਂ ਦੇ ਵਿੱਚ
ਪਾਣਾ ਹੀ ਪੈਣਾ ਜੇ ਬੰਦਾ ਕਹਿ ਰਿਹਾ ਆਪਣਾ।
ਪੈਪ ਕਰਾਂ ਇਕੱਠਾ।
ਚੱਲ ਦੱਸਾਂ ਤੈਨੂੰ, ਖੜ ਜਾ।
ਚਲ ਆਣ ਦੇ ਫਿਰ। हैं? ਨਾ, ਨਾ।
क्या चीज़ है?
गाहक आया, गाहक।
क्या कह रहा है भैया?
पैसा डलवाना है सरदार जी। ਸਵੇਰ ਨੂੰ ਆਵੇਗਾ ਇੱਥੋਂ।
ਸ਼ਾਂਤ ਹੋ ਗਿਆ ਮਾਹੌਲ, ਹੈ ਨਾ? ਬਿਲਕੁਲ, ਬਿਲਕੁਲ। ਲੰਗਰ ਨਹੀਂ ਬੰਦ ਹੁੰਦਾ ਹੈ। ਸਬਜ਼ੀ ਬੜੀ ਵਧੀਆ ਬਣੀ ਵੀ ਕੱਦੂ ਕੀ ਅੱਜ। ਕੱਲ੍ਹ ਵੀ ਕੱਦੂ ਕੀ ਤੇ ਜਿੰਨ ਦੋਨੀ ਦੁਪਹਿਰੇ। ਅੱਛਾ।
ਟੇਪ ਕਾ ਕਿਆ ਕਰਕੇ ਲਿਆ?
ਕੱਲ੍ਹ ਤੋਂ ਸਾਡੇ ਪਿੰਡ 'ਚ ਸਮਾਗਮ ਸ਼ੁਰੂ ਹੋਇਆ ਹੋਇਆ ਹੈ, ਬਹੁਤ ਸੋਹਣਾ ਰਿਹਾ। ਤੇ ਅੱਜ ਤਿਆਰੀਆਂ ਆਪਣੀ ਪੀਕ ਪਾ ਤੀ ਪੂਰੇ, ਕਿਉਂਕਿ ਕੱਲ੍ਹ ਨੂੰ ਰਾਗੀ, ਢਾਡੀ, ਕੀਰਤਨੀਆ ਜਥਾ ਤੇ ਆਪਣਾ ਕਥਾਵਾਚਕ।
ਸੰਗਤ ਦਾ ਰਿਸਪੌਂਸ
ਬਹੁਤ, ਬਹੁਤ, ਬਹੁਤ ਵਧੀਆ ਦੇਖਣੇ ਨੂੰ ਮਿਲਿਆ। ਇਹ ਪਹਿਲੀ ਵਾਰ ਦੇਖਿਆ ਆਪਾਂ ਨੇ ਵੀ ਕਿ ਇੰਨੀ ਸੰਗਤ ਦਾ ਇਕੱਠ ਹੈ, ਹੁਣ ਇੰਨਾ ਦਿਲ ਖੁਸ਼ ਹੋ ਰਿਹਾ ਨਾ, ਪੁੱਛੋ ਨਾ ਕੁਛ, ਬਹੁਤ ਜ਼ਿਆਦਾ ਦਿਲ ਖੁਸ਼ ਹੋ ਰਿਹਾ। ਹਾਂਜੀ, ਤਿਆਰੀਆਂ ਤੁਸੀਂ ਦੇਖ ਲੀਆਂ ਹੋਣੀ, ਦੇਖ ਲੀਆਂ, ਤੇ ਕੱਲ੍ਹ ਨੂੰ ਮਿਲੇਂਗੇ ਆਪਾਂ ਤੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਗੁਰਦੁਆਰੇ 'ਚ ਆਪਣਾ ਤਿਆਰੀ ਤੋਂ ਬਾਅਦ ਦਾ ਕੀ ਮਾਹੌਲ ਹੈ, ਸੰਗਤ ਦਾ ਕਿੰਨਾ ਇਕੱਠ ਹੈ ਸੰਗਤ ਦਾ, ਠੀਕ ਹੈ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਤੇ ਹੁਣ ਸਾਨੂੰ ਦਿਓ ਇਜਾਜ਼ਤ, ਤੇ ਵੀਡੀਓ ਦਾ ਅਸੀਂ ਉਰੇ ਐਂਡ ਕਰ ਰਹੇ ਹਾਂ। ਤਦ ਤੱਕ ਦੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।